ਹੰਸ ਰਾਜ ਹੰਸ ਕਹਿੰਦੇ ਨੇ ਮੈਂ 2 ਤਰੀਕ ਤੋਂ ਬਾਅਦ ਦੇਖੂੰ ਇਹਨਾਂ ਖੱਬੀ ਖਾਨਾਂ ਨੂੰ ਕਿਹੜਾ ਖੰਘਦਾ ਹੈ।
ਤੂੰ ਕਿਹੜੇ ਬਾਗ ਦੀ ਮੂਲੀ ਆ ਓਏ ਵੀ 2 ਤਰੀਕ ਤੋਂ ਬਾਅਦ ਤੂੰ ਲੋਕਾਂ ਨੂੰ ਕਹਿੰਦਾ ਵੀ ਮੈਂ ਇਹਨਾਂ ਨੂੰ ਇੱਥੇ ਆਏ ਨਹੀਂ ਤੇਰੇ ਵਰਗਾ ਕੋਈ ਔਰੰਗਜ਼ੇਬ। ਲੋਕਾਂ ਦੀ ਜ਼ਬਤ ਜਨਰਲ ਡਾਇਰ ਤੋਂ ਨਹੀਂ ਬੰਦ ਹੋਈ, ਲੋਕਾਂ ਦੀ ਤਾਂ ਸਿੱਧੀਆਂ ਗੋਲੀਆਂ ਮਾਰਨ ਵਾਲੀ ਅੰਗਰੇਜ਼ੀ ਜਾਬਰ ਹਕੂਮਤ ਤੋਂ ਨਹੀਂ ਬੰਦ ਹੋਈ।
ਸੰਗਰੂਰ ਤੋਂ ਉਮੀਦਵਾਰ ਨੇ ਬੀਜੇਪੀ ਦੇ ਅਰਵਿੰਦ ਖੰਨਾ, ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੋਂ ਕਿਸਾਨ ਜਥੇਬੰਦੀਆਂ ਨੂੰ ਫੰਡ ਮਿਲ ਰਿਹਾ, ਇਸ ਕਰਕੇ ਸਾਡਾ ਵਿਰੋਧ ਕਰ ਰਹੇ ਨੇ, ਇਸ ਕਰਕੇ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ।
ਲੋਟਾਂ ਦੀ ਨੋਟਾਂ ਦੇ ਲੈਣ ਦੇਣ ਨਾਲ ਕਿਸਾਨੀ ਖਰੀਦੀ ਜਾਂਦੀ ਭਾਈ ਸਾਹਿਬ, ਦਿੱਲੀ 'ਚ ਖਰੀਦ ਲੈਂਦੇ, ਤੁਹਾਡੇ ਕੋਲ ਨੋਟਾਂ ਦਾ ਘਾਟਾ ਸੀ। ਜੇ ਤੁਸੀਂ ਇਹ ਨੋਟਾਂ ਨਾਲ ਖਰੀਦੇ ਜਾਂਦੇ ਕਿਸਾਨਾਂ ਦੇ ਘੋਲ, ਤੁਸੀਂ ਦਿੱਲੀ ਵਾਲਾ ਘੋਲ ਕਿਉਂ ਨਹੀਂ ਖਰੀਦਿਆ? ਪੈਸੇ ਤਾਂ ਤੁਹਾਡੇ ਕੋਲ ਬਹੁਤ ਸੀ।
ਵਪਾਰੀ ਕਹਿੰਦੇ ਆ ਕਿ ਕਿਸਾਨਾਂ ਵੱਲੋਂ ਰੇਲਾਂ ਰੋਕਣ ਨਾਲ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਤੁਸੀਂ ਆਪਣੀਆਂ ਸਟੇਜਾਂ ਤੋਂ ਅਕਸਰ ਅੰਮ੍ਰਿਤਪਾਲ ਸਿੰਘ ਖਿਲਾਫ ਬੋਲਦੇ ਆਏ ਹੋ, ਹੁਣ ਉਹ ਚੋਣ ਮੈਦਾਨ ਦੇ ਵਿੱਚ ਵੀ ਉਤਰ ਆਏ ਨੇ।
544 ਸੀਟਾਂ ਦੇ ਵਿੱਚ ਚੋਣਾਂ ਲੜ ਰਹੇ ਨੇ, ਸਾਰੇ ਨਹੀਂ ਫਾਇਦਾ ਕਰ ਸਕਦੇ। ਸਾਰੀ ਦੀ ਸਾਰੀ ਪਾਰਲੀਮੈਂਟ ਨਵੀਂ ਬਦਲ ਤੋਂ ਨਹੀਂ ਫਾਇਦਾ ਹੋ ਸਕਦਾ। ਇਸ ਕਰਕੇ ਸਾਨੂੰ ਕੋਈ ਝਾਕ ਨਹੀਂ। ਇਹ ਅਮਰਿੰਦਰ ਕੀ, ਇਹ ਅੰਮ੍ਰਿਤਪਾਲ ਕੀ, ਅਮਰਿੰਦਰ ਹੋਰ ਕਿੰਨੇ ਨੇ, ਇਹ ਜੇ 20 ਜਿੱਤ ਕੇ ਵਗ ਜਾਣ, ਇੱਥੇ ਕਿਸੇ ਨੇ ਨਹੀਂ ਸੁਣਨਾ ਇਹਨਾਂ ਦੀ ਗੱਲ।
ਪੰਜਾਬ ਵਿੱਚ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਢੋਲ ਢਮੱਕਾ ਚੱਲ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਤੇ ਸਿਆਸੀ ਪਾਰਟੀਆਂ, ਖਾਸ ਕਰਕੇ ਬੀਜੇਪੀ ਆਹਮੋ ਸਾਹਮਣੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਤਾਂ ਸ਼ਹਿਰਾਂ ਵਿੱਚ ਵੀ ਵਪਾਰੀਆਂ ਤੇ ਕਿਸਾਨਾਂ ਦੇ ਵਿੱਚ ਟਕਰਾਅ ਦੇਖਣ ਨੂੰ ਮਿਲ ਰਹੇ ਨੇ। ਇਹ ਸਾਰੇ ਪੈਦਾ ਹੋਏ ਹਾਲਾਤਾਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਬੀਕੇਯੂ ਦੇ ਪ੍ਰਧਾਨ ਉਗਰਾਹਾਂ ਜੀ ਮੌਜੂਦ ਨੇ। ਪ੍ਰਧਾਨ ਜੀ, ਸਵਾਗਤ ਹੈ। ਕਿਵੇਂ ਵੇਖਦੇ ਹੋ, ਹੁਣ ਤਾਂ ਕਿਸਾਨ ਵਰਸਸ ਵਪਾਰੀ ਹੋ ਚੁੱਕੇ ਨੇ ਜੀ?
ਨਹੀਂ, ਇਹ ਗੱਲ ਨੂੰ ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ ਵੀ ਕਿਸਾਨ ਵਰਸਸ ਵਪਾਰੀ ਵਾਲੀ ਗੱਲ ਕੋਈ ਇੱਕੜ ਦੁੱਕੜ ਘਟਨਾ ਕੋਈ ਵਾਪਰ ਗਈ। ਕਿਸੇ ਦੋ ਬੰਦਿਆਂ ਦਾ ਜਾਂ ਕੋਈ ਇੱਕ ਜਥੇਬੰਦੀ ਦੇ ਕੁਝ ਬੰਦਿਆਂ ਦਾ ਕਿਸੇ ਬੰਦਿਆਂ ਨਾਲ ਤਕਰਾਰ ਹੋ ਕੇ ਇਹਨੂੰ ਐਡਾ ਵੱਡਾ ਰੂਪ ਦੇਣਾ ਕਿ ਇਹ ਵਪਾਰੀਆਂ ਤੇ ਕਿਸਾਨਾਂ ਦਾ ਕੋਈ ਵਿਰੋਧ ਉੱਠਿਆ ਹੈ। ਨਾ ਹੀ ਤਾਂ ਵਪਾਰੀ ਕਦੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਹੋਏ ਨੇ, ਨਾ ਹੀ ਕਿਸਾਨ ਕਦੇ ਵਪਾਰੀਆਂ, ਸੰਸਥਾ ਕਦੇ ਸੰਸਥਾ ਦੇ ਖਿਲਾਫ ਨਹੀਂ ਹੁੰਦੀ। ਇਹ ਬਰਨਾਲੇ ਦੀ ਇੱਕ ਘਟਨਾ ਹੈ, ਉਹ ਘਟਨਾ ਨੂੰ ਡੀਲ ਕਰਨ ਦੇ ਵਿੱਚ ਕਿਹੜੇ ਕਿਹੜੇ ਪਾਸੋਂ ਫਰਕ ਰਹਿ ਗਿਆ, ਇਹ ਸਿਰਫ ਗੱਲ ਇੰਨੀ ਕੁ ਹੈ। ਇਹਨੂੰ ਬਹੁਤ ਵੱਡਾ ਰੂਪ ਦੇ ਕੇ, ਇਹਨੂੰ ਬਹੁਤ ਵੱਡਾ ਬਰਾੜ ਰੂਪ ਦੇ ਕੇ ਕਿਸਾਨਾਂ ਤੇ ਵਪਾਰੀਆਂ ਦਾ ਮਸਲਾ ਬਣਾਇਆ ਗਿਆ। ਇਹ ਸਾਜ਼ਿਸ਼ ਹੋ ਸਕਦੀ ਹੈ ਕਿਸੇ ਪੋਲੀਟੀਕਲ ਪਾਰਟੀ ਦੀ, ਇਹ ਹੋ ਸਕਦਾ ਬੀਜੇਪੀ ਦੀ ਖੇਡ ਹੋਵੇ, ਕਿਉਂਕਿ ਉਹਨੂੰ ਜਿਹੜਾ ਕਿਸਾਨਾਂ ਦਾ ਵਿਰੋਧ ਆ ਉਹ ਰਾਸ ਨਹੀਂ ਆ ਰਿਹਾ। ਉਹਨਾਂ ਨੇ ਜਿਵੇਂ ਹੁਣ ਕਿਸਾਨਾਂ ਦੇ ਨਾਲ ਵਿਤਕਰਾ ਕੀਤਾ, 2021 ਦੇ ਵਿੱਚ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਜਿਵੇਂ ਉਹ ਕਿਸਾਨਾਂ ਨਾਲ ਹੁਣ ਵੀ ਆਪਣੇ ਕਾਨੂੰਨ ਵਾਪਸ ਲੈਣ ਤੋਂ ਬਾਅਦ ਉਹ ਕਾਨੂੰਨ ਲਾਗੂ ਕਰਨ ਤੇ ਤੁਲੀ ਹੋਈ ਹੈ। ਜਬਰੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢ ਰਹੀ ਹੈ, ਜਬਰੀ ਉਹ ਗੈਸ ਲਾਈਨ ਪਾਈਪਾਂ ਕਾਰਪੋਰੇਟ ਨੂੰ ਸ਼ਹਿ ਦੇ ਕੇ, ਯਾਨੀ ਸ਼ਰੇਆਮ ਚਿੱਟਾ। ਇੱਕ ਤਾਂ ਉਹਨਾਂ ਦਾ ਇਹ ਬੰਦਾ ਬੋਲੀ ਜਾਂਦਾ, ਇੱਕ ਲੋਕ ਸਭਾ ਚੋਣ ਲੜ ਰਿਹਾ ਜਿਹੜਾ ਕੋਈ ਨੁਮਾਇੰਦਾ ਉਹਨਾਂ ਦਾ, ਉਹ ਤਾਂ ਇਹ ਕਹੀ ਜਾਂਦਾ ਵੀ 2002 2 ਜੂਨ ਨੂੰ ਦੇਖਿਓ, ਕਹਿੰਦਾ ਮੈਂ ਇਹਨਾਂ ਨੂੰ ਦਿਖਾਊਂਗਾ ਹੱਥ ਤੇ ਮੈਂ ਇਹਨਾਂ ਨਾਲ ਇਹਨਾਂ ਇਹ ਭੱਜਣ ਨੂੰ ਥਾਂ ਨਹੀਂ ਮਿਲਣਾ, ਇਹਦਾ ਫਲਾਣਾ ਧਮਕਾਣਾ ਕਰ ਦੂੰਗਾ। ਯਾਨੀ ਇਹ ਖੇਡ ਹੈ ਜਿਹੜੀ ਇਹ ਕਿਸੇ ਪਾਸੇ ਹੋਰ ਚਲਾਈ ਹੋਈ ਹੈ। ਇਹ ਐਡਾ ਮਸਲਾ ਨਹੀਂ ਹੈ ਕਿ ਆਪਾਂ ਇੱਥੋਂ ਬਰਨਾਲਾ ਕੋਈ ਦੂਰ ਨਹੀਂ, ਮੈਂ ਕੱਲ੍ਹ ਹੀ ਬਰਨਾਲੇ ਤੋਂ ਆਇਆ। ਕੋਈ ਬਰਨਾਲੇ ਦੇ ਵਿੱਚ ਵਪਾਰੀਆਂ ਤੇ ਕਿਸਾਨਾਂ ਦਾ ਟਕਰਾਅ ਵਾਲੀ ਗੱਲ ਹੋਵੇ, ਇਹ ਨਹੀਂ। ਇਹ ਇਮੀਗ੍ਰੇਸ਼ਨ ਦਾ ਮਸਲਾ, ਦੋ ਧਿਰਾਂ ਦਾ ਰੌਲਾ ਹੈ। ਦੋ ਧਿਰਾਂ ਦੇ ਵਿੱਚ ਕਿਹੜੇ, ਇਹ ਨਹੀਂ ਵੀ ਇੱਕ ਪਾਸਿਓਂ ਵੀ ਉਧਰ ਬੰਦਿਆਂ ਨੇ ਗੁਸਤਾਖੀ ਇੱਕ ਪਾਸਿਓਂ ਹੋਈ ਹੈ, ਦੋਨੇ ਪਾਸਿਓਂ ਗੁਸਤਾਖੀ ਹੋਈ ਹੈ, ਕਿਸੇ ਦੀ ਵੱਧ ਕਿਸੇ ਦੀ ਘੱਟ। ਇਸ ਕਰਕੇ ਇਹ ਐਡਾ ਵੱਡਾ ਮਸਲਾ ਨਹੀਂ, ਇਹਨੂੰ ਐਵੇਂ ਉਭਾਰਿਆ ਹੋਇਆ ਵੱਧ। ਇਹ ਪੋਲੀਟੀਕਲ ਪਾਰਟੀਆਂ ਨੇ, ਇਹ ਜਿਹੜੀਆਂ ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦੀਆਂ ਨੇ, ਉਹਨਾਂ ਪਾਰਟੀਆਂ ਦਾ ਉਭਾਰਿਆ ਹੋਇਆ ਮਸਲਾ।
ਵਪਾਰ ਮੰਡਲ ਸੰਗਰੂਰ ਦੇ ਪ੍ਰਧਾਨ ਦੋਸ਼ ਲਾਉਂਦੇ ਨੇ ਕਿ ਹੁਣ ਤਾਂ ਕਿਸਾਨ ਜਥੇਬੰਦੀਆਂ ਨਿੱਜੀ ਮਸਲੇ ਦੇ ਵਿੱਚ ਵੀ ਇੰਟਰਫੇਅਰ ਕਰਨ ਲੱਗ ਪਈਆਂ ਨੇ, ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹੁਣ।
ਮੈਂ ਉਹਨਾਂ ਦਾ ਬਿਆਨ ਪੜ੍ਹ ਤੁਹਾਨੂੰ ਸੁਣਾ ਦਿੰਦਾ, ਜਿਹੜਾ ਵਪਾਰਕ ਮੰਡਲ ਦੇ ਪ੍ਰਧਾਨ ਦਾ ਬਿਆਨ ਆ, ਮੇਰੇ ਕੋਲ ਅਖਬਾਰ ਪਿਆ ਹੁਣੀ। ਉਹਨਾਂ ਨੇ ਇਸ ਤਰ੍ਹਾਂ ਬਿਲਕੁਲ ਨਹੀਂ ਕਦੇ ਕਿਹਾ, ਉਹਨਾਂ ਤਾਂ ਕਿਹਾ ਹੀ ਨਹੀਂ ਵੀ ਸਾਡਾ ਕਿਸਾਨਾਂ ਨਾਲ ਕੋਈ ਵਿਰੋਧ ਹੈ। ਕਿਸਾਨ ਜਥੇਬੰਦੀਆਂ ਤੋਂ ਤਾਂ ਉਹਨਾਂ ਦੇ ਬਿਆਨ ਦੇ ਵਿੱਚ ਮੈਂ ਪੜ੍ਹਿਆ, ਉਹਨਾਂ ਨੇ ਬਿਆਨ 'ਚ ਲਿਖਿਆ, ਜਿਹੜਾ ਕੱਲ੍ਹ ਦਾ ਉਹਨਾਂ ਦਾ ਬਿਆਨ ਲੱਗਿਆ ਵਪਾਰਕ ਮੰਡਲ ਦਾ, ਉਹਨਾਂ ਨੇ ਕਿਹਾ ਵੀ ਇਹ ਸਾਨੂੰ ਸੱਦਾ ਦਿੰਦੇ ਨੇ, ਅਸੀਂ ਸਮਰਥਨ ਦਿੰਦੇ ਰਹੇ ਹਾਂ। ਸਾਡਾ ਸੰਗਰੂਰ ਦੇ ਵਿੱਚ ਕੀ, ਸਾਡਾ ਕਿਸੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਅਸੀਂ ਸੰਸਥਾਵਾਂ ਨੂੰ ਮਿਲਦੇ ਰਹੇ ਹਾਂ, 2021 ਦਾ ਘੋਲ ਲੜਿਆ, ਵਪਾਰੀ ਸਾਡੇ ਨਾਲ ਰਹੇ ਨੇ, ਸਾਡੇ ਵਿਰੋਧੀ ਕਿੱਥੇ ਨੇ ਉਹ? ਇਹ ਗੱਲ ਕਿੱਥੋਂ ਉੱਠੀ ਹੈ? ਮੈਂ ਕਿਹਾ ਵੀ ਇਹ ਗੱਲ ਦਾ ਜਿਵੇਂ ਰੂਪ ਗੱਲ ਛੋਟੀ ਹੈ, ਇਹਦਾ ਰੂਪ ਵਿਰਾਟ ਬਣਾਇਆ, ਇਹਦੀ ਪੋਲੀਟੀਕਲ ਚਾਲ ਹੈ, ਇਹ ਖੇਡ ਹੈ ਇਹਦੇ ਵਿੱਚ, ਕਿਉਂਕਿ ਵੋਟ ਚੋਣਾਂ ਦੇ ਮੌਕੇ ਤੇ ਕੋਈ ਪੱਤਾ ਕਿਸੇ ਦੇ, ਕਿਉਂਕਿ ਬੀਜੇਪੀ ਹੁਣ ਬਰਦਾਸ਼ਤ, ਬੀਜੇਪੀ ਲਾਜਵਾਬ ਹੈ। ਬੀਜੇਪੀ ਪਿੰਡਾਂ ਦੇ ਵਿੱਚ ਵੜਨ ਤੋਂ ਤੇ ਸ਼ਹਿਰਾਂ ਦੇ ਵਿੱਚ ਵੜਨ ਤੋਂ ਹੁਣ ਨਾ ਮਤਲਬ ਕਤਰਾਉਂਦੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਚੋਣਾਂ ਲੜ ਰਹੇ ਨੁਮਾਇੰਦੇ ਨੇ, ਵਿਧਾਇਕ ਜਿਹੜੇ ਉਮੀਦਵਾਰ ਨੇ, ਉਮੀਦਵਾਰ ਪਿੰਡਾਂ ਦੇ ਵਿੱਚ ਜਾ ਨਹੀਂ ਰਹੇ ਇਸ ਕਰਕੇ ਕਿਉਂਕਿ ਉਹਨਾਂ ਦੇ ਕੋਲੇ ਕੋਈ ਜਵਾਬ ਨਹੀਂ। ਉਹਨਾਂ ਦੇ ਕੋਲ ਲਖੀਮਪੁਰ ਖੀਰੀ ਦੀ ਘਟਨਾ ਦਾ ਕੋਈ ਜਵਾਬ ਨਹੀਂ। ਦਿੱਲੀ ਦੇ ਵਿੱਚ 2021 ਦੇ ਵਿੱਚ ਕੰਧਾਂ ਕੱਢੀਆਂ ਆ, ਹੁਣ ਇੱਥੇ ਹੁਣ ਕੋਈ ਜਥੇਬੰਦੀਆਂ ਜਾ ਰਹੀ ਸੀ, ਉਹਨਾਂ ਨੂੰ ਜਾਣ ਨਹੀਂ ਦਿੱਤਾ। ਉਦੋਂ ਪਿੱਛੋਂ ਜਿਹੜੇ ਜ਼ਬਰ ਹੋਏ ਨੇ, ਜਿਹੜੇ ਧੱਕੇ ਕੀਤੇ ਨੇ ਲਖੀਮਪੁਰ ਖੀਰੀ ਦੇ ਵਿੱਚ, ਬੰਦੇ ਦਰੜ ਕੇ ਮਾਰੇ ਨੇ, ਤੇ ਉਹਨਾਂ ਬੰਦਿਆਂ ਨੂੰ ਟਿਕਟਾਂ ਦੇਣ ਦੇ ਉਹਨਾਂ ਦੇ ਜਵਾਬ ਨਹੀਂ। ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ, ਉਹਦਾ ਕੋਈ ਜਵਾਬ ਨਹੀਂ। ਯਾਨੀ ਉਹਨਾਂ ਦੇ ਕੋਲੇ ਕਿਸਾਨਾਂ ਦੀਆਂ ਗੱਲਾਂ ਦਾ ਜਵਾਬ ਨਹੀਂ ਹੈ ਨੁਮਾਇੰਦਿਆਂ ਦੇ ਕੋਲੇ। ਇਸ ਕਰਕੇ ਬੀਜੇਪੀ ਦਾ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ। ਇਹ ਗੱਲ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਹ ਪੱਤਾ ਚੱਕ ਕੇ ਹੁਣ ਕਿਸਾਨਾਂ ਤੇ ਵਪਾਰੀਆਂ ਦਾ ਬਣਾਤਾ, ਇਹ ਐਡੀ ਗੱਲ ਨਹੀਂ ਹੈ।
ਹੰਸਰਾਜ ਹੰਸ ਕਹਿੰਦੇ ਨੇ ਮੈਂ 2 ਤਰੀਕ ਤੋਂ ਬਾਅਦ ਦੇਖੂੰ ਇਹਨਾਂ ਖੱਬੀ ਖਾਨਾਂ ਨੂੰ ਕਿਹੜਾ ਖੰਘਦਾ ਹੈ।
ਦੇਖੋ, ਇਹ ਇੱਕ ਵੈਸੇ ਤਾਂ ਹੰਸਰਾਜ ਹੰਸ ਕੋਈ ਪੋਲੀਟੀਕਲ ਬੰਦਾ ਨਹੀਂ ਹੈ, ਉਹ ਇੱਕ ਕਲਾਕਾਰ ਹੈ, ਇਹ ਤੋਂ ਵੱਧ ਉਹ ਕੁਝ ਨਹੀਂ ਜਾਣਦਾ। ਇੱਕ ਜਗ੍ਹਾ ਤੇ ਤਾਂ ਉਹ ਵੀ ਦੇਖਦਾ, ਮੈਂ ਤਾਂ ਗੋਲ ਕਰਨਾ ਸੀ, ਗੋਲ ਕਰਤਾ। ਕਾਹਦਾ ਗੋਲ ਕਰਤਾ ਉਹਨੇ?
ਮੈਂ ਤਾਂ ਵਿਆਹੁਣੀ, ਇਹ ਮੰਗ ਵਿਆਹੁਣੀ ਸੀ, ਮੰਗ ਵਿਆਹ ਲਈ। ਵੀ ਤੂੰ ਕਾਹਦਾ ਗੋਲ ਕਰਤਾ, ਕਾਹਦੀ ਤੋਂ ਵਿਆਹ ਲਈ, ਤੂੰ ਮੁੜ ਕੇ ਫੇਰ ਲੋਕਾਂ ਦੇ ਕੋਲੇ ਆ ਰਿਹਾ ਹੈ, ਲੋਕਾਂ ਤੋਂ ਤੂੰ ਪਾਵਰ ਹਾਸਲ ਕਰਨੀ ਹੈ ਤੇ ਉਹਨਾਂ ਲੋਕਾਂ ਨੂੰ ਸੰਬੋਧਨ ਕਰਕੇ ਤੂੰ ਕਹਿ ਰਿਹਾ ਵੀ 2000 ਦੇ ਵਿੱਚ ਮੈਂ ਤਾਂ ਇਹਨਾਂ ਨੂੰ ਇਹ 2 ਤਰੀਕ ਤੋਂ ਬਾਅਦ ਬੋਲ ਕੇ ਦਿਖਾਉਣ। ਲੋਕਾਂ ਦੀ ਜ਼ਮਾਨਤ ਤਾਂ ਔਰੰਗਜ਼ੇਬ ਤੋਂ ਨਹੀਂ ਬੰਦ ਹੋਈ, ਲੋਕਾਂ ਦੀ ਜ਼ਮਾਨਤ ਤਾਂ ਜਨਰਲ ਡਾਇਰ ਤੋਂ ਨਹੀਂ ਬੰਦ ਹੋਈ, ਲੋਕਾਂ ਦੀ ਤਾਂ ਸਿੱਧੀਆਂ ਗੋਲੀਆਂ ਮਾਰਨ ਵਾਲੀ ਅੰਗਰੇਜ਼ੀ ਜਾਬਰ ਹਕੂਮਤ ਤੋਂ ਨਹੀਂ ਬੰਦ ਹੋਈ। 1945 ਦਾ ਇਤਿਹਾਸ ਗਵਾਹ ਹੈ, ਬੰਬੇ ਤੇ ਕਲਕੱਤੇ ਦੀਆਂ ਸੜਕਾਂ ਦੇ ਉੱਤੇ ਕਰਫਿਊ ਲੱਗਣ ਤੋਂ ਬਾਅਦ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਨਿਕਲੇ ਨੇ। ਉਹ ਬੰਦੂਕਾਂ ਦੇ ਫੈਰਾਂ ਦੇ ਰੌਂਦ ਮੁੱਕ ਗਏ, ਲੋਕ ਨਹੀਂ ਮੁੱਕੇ। ਤੂੰ ਕਿਹੜੇ ਬਾਗ ਦੀ ਮੂਲੀ ਆ ਓਏ ਵੀ 2 ਤਰੀਕ ਤੋਂ ਬਾਅਦ ਤੂੰ ਲੋਕਾਂ ਨੂੰ ਕਹਿੰਦਾ ਵੀ ਮੈਂ ਇਹਨਾਂ ਨੂੰ ਇੱਥੇ ਆਏ ਨਹੀਂ ਤੇਰੇ ਵਰਗਾ ਕੋਈ ਔਰੰਗਜ਼ੇਬ? ਤੂੰ ਕਿਹਦੀ ਔਲਾਦ ਕਿਹਦੀ ਆ ਤੂੰ? ਤੇਰੇ ਮੂੰਹ ਚੋਂ ਸ਼ਬਦ ਕਿਹੋ ਜਿਹੇ ਨਿਕਲ ਰਹੇ ਨੇ? ਤੂੰ ਬਾਰ-ਬਾਰ ਜਿਹੜਾ ਪਬਲਿਕ ਬੰਦਾ ਹੁੰਦਾ ਪਬਲਿਕ ਦਾ, ਜਿਵੇਂ ਅਸੀਂ ਹੈਗੇ ਆ, ਅਸੀਂ ਰੋਜ਼ ਤੁਹਾਡੇ ਕੋਲੇ ਜਾਣਾ, ਅਸੀਂ ਮੀਡੀਆ ਕੋਲੇ ਵੀ ਜਾਣਾ, ਲੋਕਾਂ ਕੋਲੇ ਵੀ ਜਾਣਾ। ਤੁਸੀਂ ਉਹਨਾਂ ਲੋਕਾਂ ਨੂੰ ਵੰਗਾਰ ਰਹੇ ਹੋ ਜਿਨ੍ਹਾਂ ਦੀ ਤਾਕਤ ਨਾਲ ਤੁਹਾਡੇ ਤੇ ਕਲਗੀ ਲੱਗੀ ਹੈ। ਇਹ ਠੀਕ ਨਹੀਂ ਹੈ। ਇਸ ਕਰਕੇ ਹੰਸ ਰਾਜ ਹੰਸ ਨੂੰ ਇਹ ਸ਼ਬਦ ਆਪਣੇ ਵਾਪਸ ਲੈਣੇ ਚਾਹੀਦੇ।
ਇਹ ਵੀ ਕਹਿੰਦੇ ਨੇ, ਉਹ ਕਹਿੰਦੇ ਵੀ ਕਿਸਾਨਾਂ ਨੇ ਲਾਲਿਆਂ ਤੋਂ ਡਾਂਗਾਂ ਖਾਧੀਆਂ ਨੇ, ਹੁਣ ਬੈਠ ਕੇ ਦਿਖਾਉਂਦੇ ਇੱਥੇ।
ਨਾ ਲਾਲਿਆਂ ਨੇ ਡਾਂਗਾਂ ਮਾਰੀਆਂ ਨੇ, ਨਾ ਕਿਸਾਨਾਂ ਨੇ ਡਾਂਗਾਂ ਮਾਰੀਆਂ ਨੇ। ਕਿਸਾਨਾਂ ਦੇ ਵਿੱਚ ਡਾਂਗ ਮਾਰਦੇ ਮੈਂ ਦੇਖਿਆ ਸਗੋਂ ਐ ਵੀ ਲਾਲਿਆਂ ਨੇ, ਇੱਕ ਲਾਲੇ ਨੇ ਮੈਂ ਇੱਕ ਬੰਦੇ ਨੂੰ ਧੱਕਾ ਮਾਰਦੇ ਦੇਖਿਆ, ਜਿਹੜੀ ਵੀਡੀਓ ਮੈਂ ਦੇਖੀ ਉਹ 'ਚ ਬੰਦਾ ਡਿੱਗ ਗਿਆ। ਕੋਈ ਲਾਲਿਆਂ ਨੇ ਡਾਂਗਾਂ ਨਹੀਂ ਮਾਰੀਆਂ, ਕੋਈ ਬਹੁਤੀ ਡਾਂਗੋ ਡਾਂਗ ਨਹੀਂ, ਵਿੱਚ ਵਿਚਾਲੇ ਪੁਲਿਸ ਸੀਗੀ ਉਹਨਾਂ ਦੇ, ਦੋਨਾਂ ਦੇ ਵਿੱਚ ਵਿਚਾਲੇ ਪੁਲਿਸ ਸੀ। ਹਾਂ, ਇਹ ਗੱਲ ਹੈ ਵੀ ਉਹਨਾਂ ਦੀ ਜੇ ਇਹ ਇੰਨੀ ਕੁ ਵੀ ਜਿੰਨੀ ਕੁ ਹੋਈ ਹੈ, ਇਹ ਵੀ ਮਾੜੀ ਹੈ। ਮੈਂ ਮਤਲਬ ਇਹਦੀ ਵੀ ਨਿੰਦਿਆ ਕਰਦਾ ਵੀ ਇੰਨੀ ਕੁ ਵੀ ਨਹੀਂ ਹੋਣੀ ਚਾਹੀਦੀ ਸੀ, ਜਿੰਨੀ ਕੁ ਹੋਈ ਹੈ ਇਹ ਵੀ ਮਾੜੀ ਹੈ। ਇਸ ਨੂੰ ਜਿਹੜਾ ਇਹ ਬਣਾ ਲਿਆ ਵੀ ਇਹ ਕਿਸਾਨਾਂ ਤੇ ਵਪਾਰੀਆਂ ਦੀ ਲੜਾਈ, ਇਹ ਵੀ ਮਾੜੀ ਹੈ, ਇਹ ਗਲਤ ਹੈ।
ਜਾਖੜ ਸਾਹਿਬ ਕਹਿੰਦੇ ਨੇ ਕੇਂਦਰ ਸਰਕਾਰ 10 ਸਾਲਾਂ ਤੋਂ ਐਮਐਸਪੀ ਦੇ ਰਹੀ ਹੈ, ਮਿਲ ਰਹੀ ਹੈ ਕਿਸਾਨਾਂ ਨੂੰ 10 ਸਾਲਾਂ ਤੋਂ ਐਮਐਸਪੀ?
ਜਾਖੜ ਸਾਹਿਬ ਨੂੰ ਪੁੱਛੋ ਵੀ 2021 ਦੇ ਵਿੱਚ ਤੁਸੀਂ ਕੀ ਬੋਲਦੇ ਸੀ ਮਹਾਰਾਜ ਜੀ? ਜਾਖੜ ਸਾਹਿਬ ਨੂੰ ਇਹ ਪੁੱਛੋ ਵੀ 2020-21 ਦੇ ਵਿੱਚ ਜਦੋਂ ਕਾਨੂੰਨ ਆਏ ਆ, ਉਦੋਂ ਤੁਸੀਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀਗੇ ਤੁਸੀਂ ਉਦੋਂ ਕੀ ਬੋਲਦੇ ਹੁੰਦੇ ਸੀ ਜੀ?
ਜੀ,
ਜਾਖੜ ਸਾਹਿਬ ਉਹੀ ਹੋ, ਉਹੀ ਸਰੀਰ ਹੈ ਕਿ ਸਰੀਰ ਬਦਲ ਗਿਆ? ਭਾਸ਼ਾ ਹੁਣ ਕਿਉਂ ਬਦਲ ਗਈ? ਰੰਗ ਬਦਲ ਗਿਆ, ਪਾਰਟੀ ਬਦਲ ਗਈ, ਭਾਸ਼ਾ ਬਦਲ ਗਈ, ਲਾਈਨ ਬਦਲ ਗਈ। ਇਸ ਤਰ੍ਹਾਂ ਲੋਕ ਨਹੀਂ ਨਾ ਬਦਲਦੇ ਹੁੰਦੇ। ਤੁਹਾਨੂੰ ਜੇ ਐਨਕਾਂ ਹਰੀਆਂ ਲਾ ਲੀਆਂ, ਤੁਹਾਨੂੰ ਹਰਾ ਦਿਖਣ ਲੱਗ ਗਿਆ, ਤਾਂ ਜਿਨ੍ਹਾਂ ਦੇ ਪਹਿਲਾਂ ਐਨਕਾਂ ਲੱਗੀਆਂ ਨੇ, ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ, ਉਹਨਾਂ ਨੂੰ ਤਾਂ ਸਭ ਕੁਝ ਦਿੰਦਾ ਨਾ। ਲੋਕ ਤਾਂ ਸਭ ਕੁਝ ਦੇਖਦੇ ਨੇ ਜਾਖੜ ਸਾਹਿਬ। ਤੁਸੀਂ ਕਾਨੂੰਨਾਂ ਨੂੰ ਜਿਨ੍ਹਾਂ ਨੂੰ ਮਾੜੇ ਕਹਿ ਰਹੇ ਹੋ, ਜਿਹੜੀ ਸਰਕਾਰ ਨੂੰ ਤੁਸੀਂ ਨਿੰਦਦੇ ਨਹੀਂ ਸੀ ਤਕੜੇ, ਉਸੇ ਸਰਕਾਰ ਦੀ ਹੁਣ ਤੁਸੀਂ ਗੁਣਗਾਨ ਗਾਈ ਜਾਂਦੇ ਹੋ। ਇਹ ਲੋਕਾਂ ਨੂੰ ਤਾਂ ਦਿਖ ਰਿਹਾ ਹੈ। ਇਹ ਤੁਹਾਨੂੰ ਭੁਲੇਖਾ ਹੈ ਵੀ ਬਿੱਲੀ ਨੇ ਅੱਖਾਂ ਮੀਚੀਆਂ ਨੇ, ਜੇ ਕਬੂਤਰ ਨੇ ਅੱਖਾਂ ਮੀਚ ਲਈਆਂ ਤਾਂ ਬਿੱਲੀ ਨੂੰ ਦਿਖਣੋਂ ਹਟ ਗਿਆ। ਇਹ ਨਹੀਂ ਹੈ, ਬਿੱਲੀ ਦਿਖ ਰਹੀ ਹੈ, ਕਬੂਤਰ ਨੂੰ ਕੋਈ ਭੁਲੇਖਾ ਹੈ, ਤੁਹਾਨੂੰ ਕੋਈ ਭੁਲੇਖਾ ਹੈ। ਲੋਕਾਂ ਨੂੰ ਤੁਸੀਂ ਵੀ ਦਿਖਦੇ ਹੋ। ਤੁਸੀਂ ਜਦੋਂ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਵੀ ਤੁਸੀਂ ਦਿਖ ਰਹੇ ਸੀ ਹੁਣ ਤੁਸੀਂ ਬੀਜੇਪੀ ਦੇ ਪ੍ਰਧਾਨ ਹੋ, ਹੁਣ ਵੀ ਦਿਖ ਰਹੇ ਹੋ।
ਜੀ, ਜਾਖੜ ਇਹ ਵੀ ਦੋਸ਼ ਲਾਉਂਦੇ ਆ, ਕਹਿੰਦੇ ਕਿਸਾਨ ਜਥੇਬੰਦੀਆਂ ਸਿਆਸੀ ਪਾਰਟੀਆਂ ਬਣ ਗਈਆਂ, ਹੁਣ ਸਿਆਸਤ ਕਰਨ ਲੱਗ ਪਈਆਂ।
ਕਿਸਾਨੀ ਸਿਆਸਤ ਹੈ ਜੀ ਇੱਕ। ਆਪਦੇ ਕਿੱਤੇ ਦੀ ਰਾਖੀ ਕਰਨ ਨੂੰ ਕੋਈ ਸਿਆਸਤ ਕਹੇ, ਆਪਦੀਆਂ ਮੰਗਾਂ ਦੀ ਰਾਖੀ ਕਰਨ ਦੀ ਕੋਈ ਸਿਆਸਤ ਕਹੇ।
ਜੀ।
ਇਹ ਅਸੀਂ ਦੇਖੋ, ਅਸੀਂ ਕਿਸਾਨ ਜਥੇਬੰਦੀ ਹਾਂ। ਕਦੇ ਸਾਨੂੰ ਕਾਗਜ਼ ਭਰਨ ਜਾਂਦੇ ਦੇਖਿਆ? ਕਦੇ ਚੋਣ ਨਿਸ਼ਾਨ ਮੰਗਦੇ ਸਾਨੂੰ ਦੇਖਿਆ? ਕਦੇ ਅਸੀਂ ਉਮੀਦਵਾਰ ਖੜ੍ਹੇ ਹੋ ਕੇ ਵੋਟਾਂ ਮੰਗਦੇ ਸਾਨੂੰ ਲੋਕਾਂ ਤੋਂ ਦੇਖਿਆ? ਕਦੇ ਅਸੀਂ ਤੁਹਾਡੀ ਕੁਰਸੀ ਪਿੱਛੇ ਗੁੱਥਮ ਗੁੱਥੇ ਹੁੰਦੇ ਸਾਨੂੰ ਤੁਸੀਂ ਨੇ ਦੇਖਿਆ? ਜੇ ਅਸੀਂ ਰਾਜਨੀਤੀ ਕਰਨੀ ਹੁੰਦੀ ਤਾਂ ਅਸੀਂ ਆਪਦੀ ਸਟੇਜ ਦੇ ਉੱਤੋਂ ਰਾਜਨੀਤਿਕਾਂ ਦਾ ਦਾਖਲ ਬੰਦ ਕਿਉਂ ਕਰਦੇ? ਅਸੀਂ ਦਿੱਲੀ ਘੋਲ ਦੇ ਵਿੱਚ ਜਦੋਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੰਦੋਲਨ ਲੜਿਆ, ਸਾਡੀ ਪਹਿਲੀ ਸ਼ਰਤ ਸੀ ਕਿ ਅੰਦੋਲਨ ਫੇਰ ਜਿੱਤਿਆ ਜਾ ਸਕਦਾ ਹੈ ਜੇ ਇਹਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ ਉਹ ਇਹਨਾਂ ਦੀਆਂ ਸਟੇਜਾਂ ਦੇ ਵਿੱਚ ਭਾਗੀਦਾਰ ਨਾ ਹੋਣ, ਉਹਨਾਂ ਨੂੰ ਵਰਜਿਤ ਕਰੋ, ਉਹਨਾਂ ਤੋਂ ਪਾਸੇ ਹੋ ਕੇ, ਰਾਜਨੀਤਿਕ ਪਾਰਟੀਆਂ ਤੋਂ ਪਾਸੇ ਹੋ ਕੇ ਕੱਲੀਆਂ ਕਿਸਾਨ ਜਥੇਬੰਦੀਆਂ, ਕੱਲੀਆਂ ਕਿਸਾਨ ਸਭਾਵਾਂ ਇਹ ਅੰਦੋਲਨ ਲੜਨ ਤਾਂ ਹੀ ਅੰਦੋਲਨ ਜਿੱਤਿਆ ਹੋ ਜਾਏ। ਉਹ ਪੈਂਤੜਾ ਸਾਡਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਅਸੀਂ ਕਹਿ ਰਹੇ ਹਾਂ ਜਾਖੜ ਸਾਹਿਬ, ਅਸੀਂ ਤੁਹਾਡੇ ਸਿਆਸੀ ਸ਼ਰੀਕ ਨਹੀਂ ਹਾਂ। ਕੁਰਸੀਆਂ ਦਾ ਰੌਲਾ ਹੋਊਗਾ ਤੁਹਾਡਾ ਕਾਂਗਰਸ ਨਾਲ, ਅਕਾਲੀਆਂ ਨਾਲ, ਆਪ ਵਾਲਿਆਂ ਨਾਲ ਤੇ ਹੋਰ ਕਿਸੇ ਪਾਰਟੀ ਨਾਲ। ਸਾਡੇ ਨਾਲ ਤੁਹਾਡਾ ਕੁਰਸੀਆਂ ਦਾ ਰੌਲਾ ਨਹੀਂ। ਸਾਡਾ ਤਾਂ ਉਹੀ ਮੰਗਾਂ ਜਿਹੜੀਆਂ ਅਸੀਂ ਤੁਹਾਡੇ ਚੋਣਾਂ ਚ ਆਉਣ ਤੋਂ ਪਹਿਲਾਂ ਲੜ ਰਹੇ ਸੀ ਤੇ ਤੁਹਾਡੇ ਚੋਣਾਂ ਜਿੱਤਣ ਬਾਅਦ, ਹਾਰਨ ਤੋਂ ਬਾਅਦ ਵੀ ਲੜਾਂਗੇ, ਉਹੀ ਸਾਡੀਆਂ ਮੰਗਾਂ ਨੇ। ਅਸੀਂ ਤਾਂ ਆਪਦੀਆਂ ਮੰਗਾਂ ਤੇ ਆਪਦੇ ਕਿੱਤੇ ਨੂੰ ਬਚਾਉਣ ਦੀ ਖਾਤਰ, ਜਿਹਦੇ 'ਚ ਸਾਡੇ ਬੱਚਿਆਂ ਦੀ ਰੋਟੀ ਹੈ, ਅਸੀਂ ਤਾਂ ਉਹ ਲੜਾਈ ਲੜ ਰਹੇ ਹਾਂ। ਤੁਹਾਡੇ ਨਾਲ ਸਾਡਾ ਕੁਰਸੀ ਦਾ ਰੌਲਾ ਨਹੀਂ, ਸਾਡੀ ਰੋਟੀ ਦਾ ਰੌਲਾ ਹੈ।
ਸੰਗਰੂਰ ਤੋਂ ਉਮੀਦਵਾਰ ਨੇ ਬੀਜੇਪੀ ਦੇ ਅਰਵਿੰਦ ਖੰਨਾ, ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਤੋਂ ਕਿਸਾਨ ਜਥੇਬੰਦੀਆਂ ਨੂੰ ਫੰਡ ਮਿਲ ਰਿਹਾ, ਇਸ ਕਰਕੇ ਸਾਡਾ ਵਿਰੋਧ ਕਰ ਰਹੇ ਨੇ, ਇਸ ਕਰਕੇ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ।
ਅਸੀਂ ਤਾਂ ਆਪ ਦਾ ਵੀ ਵਿਰੋਧ ਕਰ ਰਹੇ ਹਾਂ ਜੀ। ਅਸੀਂ ਤਾਂ ਆਪ ਦੇ ਖੁੱਡੀਆਂ ਘੇਰਿਆ, ਆਪਣੇ ਮੀਤ ਹੇਅਰ ਦੇ ਬਾਰ ਦੇ ਮੂਹਰੇ ਧਰਨਾ ਮਾਰਿਆ। ਅਰਵਿੰਦ ਦੇ ਤਾਂ ਗਏ ਵੀ ਨਹੀਂ, ਇੱਕ ਦਿਨ ਹੀ ਅਰਥੀ ਜਿਹੀ ਫੂਕੀ ਉਹ ਕੁੜੀਆਂ ਦੇ ਮਸਲੇ ਤੇ। ਮੀਤ ਹੇਅਰ ਦੇ ਤਾਂ ਬਾਰ ਦੇ ਮੂਹਰੇ ਅਸੀਂ ਧਰਨਾ ਮਾਰ ਕੇ ਆਇਆ। ਅਸੀਂ ਆ 5 ਤਰੀਕ ਦਾ, 5 ਮਈ ਜਿਹੜੀ ਆ ਲੰਘ ਗਈ, ਸਾਡਾ ਮੀਤ ਹੇਅਰ ਤੇ ਖੁੱਡੀਆਂ ਦੇ ਧਰਨਾ ਪੱਕਾ ਮੋਰਚਾ ਰੱਖਿਆ ਹੋਇਆ ਸੀ। ਜਿਹੜੀਆਂ ਮੰਗਾਂ ਉਹਨਾਂ ਤੋਂ ਗੜੇਮਾਰਾਂ ਦੀ ਫਸਲ ਦੇ ਮੁਆਵਜ਼ੇ ਦੀ ਵੰਡਵਾਈ ਦੀ ਖਾਤਰ, ਜਿਹੜਾ ਹੁਣ ਉਹਨਾਂ ਨੇ ਪਿਛਲਾ ਆਪਣਾ 1 ਕਰੋੜ ਰੁਪਈਆ ਪੰਜਾਬ ਦੇ ਵਿੱਚ ਵੰਡਿਆ ਹੈ, ਆਪਣੇ ਸੰਗਰੂਰ ਜ਼ਿਲ੍ਹੇ 'ਚ ਵੰਡਿਆ ਉਹਨਾਂ ਨੇ, ਤੇ 15 ਕਰੋੜ ਦੇ ਲਗਭਗ ਉਹਨਾਂ ਨੇ ਬਠਿੰਡੇ ਦੇ ਵਿੱਚ ਵੰਡਣ ਤੋਂ ਚੋਣ ਕਮਿਸ਼ਨ ਤੋਂ ਆਗਿਆ ਲੈ ਕੇ ਵੰਡਿਆ ਪੈਸਾ। ਸਾਡਾ ਲੜਾਈ ਤਾਂ ਉਹਨਾਂ ਨਾਲ ਵੀ ਚੱਲਦੀ ਹੈ। ਅਸੀਂ ਤਾਂ ਆਪ ਵਾਲਿਆਂ ਨੂੰ ਘੇਰਦੇ ਹਾਂ, ਆਪ ਵਾਲਿਆਂ ਤੋਂ ਵੀ ਸਵਾਲ ਪੁੱਛਦੇ ਹਾਂ, ਪਰ ਤੁਹਾਡੇ ਨਾਲ ਜਿਹੜਾ ਵਿਰੋਧ ਹੈ, ਇਹ ਤਾਂ ਸੰਯੁਕਤ ਮੋਰਚੇ ਦੀ ਕਾਲ ਹੈ। ਜੇ ਤੁਹਾਨੂੰ ਐ ਵੀ ਆਪ ਵਾਲੇ ਫੰਡ ਦਿੰਦੇ ਨੇ, ਤੁਸੀਂ ਇਹ ਤਾਂ ਇੱਕ ਦੂਜੇ ਤੇ ਦੋਸ਼ ਲਾਉਂਦੇ ਹੋ। ਹੁਣ ਤੁਹਾਡਾ ਮੋਦੀ ਕਹੀ ਜਾਂਦਾ ਟੈਂਪੂ ਭਰ ਭਰ ਕੇ ਰਾਹੁਲ ਗਾਂਧੀ ਹੋਰਾਂ ਨੂੰ ਦਿੱਤੇ ਨੇ, ਸਾਹਿਬਜ਼ਾਦਾ ਪਤਾ ਨਹੀਂ ਕਿਹਨੂੰ ਕਹਿੰਦਾ ਸਾਹਿਬਜ਼ਾਦਾ, ਸਾਹਿਬਜ਼ਾਦੇ ਨੂੰ ਕਹਿੰਦਾ ਟੈਂਪੂ ਭਰ ਭਰ ਕੇ ਅਡਾਨੀ ਅੰਬਾਨੀ ਨੇ ਦਿੱਤੇ ਨੇ। ਇਹ ਨੋਟ ਤੁਸੀਂ ਲੈਂਦੇ ਦਿੰਦੇ ਹੋ, ਇੱਧਰ ਨਹੀਂ ਇਹ ਧੰਦਾ ਚੱਲਦਾ, ਸਾਡੇ ਕਨੀ ਇਹ ਧੰਦਾ ਨਹੀਂ ਚੱਲਦਾ। ਨੋਟਾਂ ਦੇ ਲੈਣ ਦੇਣ ਨਾਲ ਕਿਸਾਨੀ ਖਰੀਦੀ ਜਾਂਦੀ। ਭਾਈ ਸਾਹਿਬ, ਦਿੱਲੀ 'ਚ ਖਰੀਦ ਲੈਂਦੇ, ਤੁਹਾਡੇ ਕੋਲ ਨੋਟਾਂ ਦਾ ਘਾਟਾ ਸੀ? ਜੇ ਤੁਸੀਂ ਇਹ ਨੋਟਾਂ ਨਾਲ ਖਰੀਦੇ ਜਾਂਦੇ, ਕਿਸਾਨਾਂ ਦੇ ਘੋਲ, ਤੁਸੀਂ ਦਿੱਲੀ ਵਾਲਾ ਘੋਲ ਕਿਉਂ ਨਹੀਂ ਖਰੀਦਿਆ? ਪੈਸੇ ਤਾਂ ਤੁਹਾਡੇ ਕੋਲ ਬਹੁਤ ਸੀ। ਤੁਹਾਡੀਆਂ ਕੋਸ਼ਿਸ਼ਾਂ ਬਥੇਰੀਆਂ ਹੋਈਆਂ ਹੋਣਗੀਆਂ। ਇਹ ਪੈਸੇ ਨਾਲ ਤੁਸੀਂ ਜੁੜੇ ਹੋਏ ਹੋ, ਅਸੀਂ ਰੋਟੀ ਨਾਲ ਜੁੜੇ ਹੋਏ ਹਾਂ, ਤੁਸੀਂ ਪੈਸੇ ਨਾਲ ਜੁੜੇ ਹੋ। ਤੁਹਾਨੂੰ ਪੈਸੇ ਹੀ ਦਿਖਦਾ, ਤੁਹਾਨੂੰ ਇੱਕੋ ਚੀਜ਼ ਲੱਗ ਰਹੀ ਹੈ ਵੀ ਪੈਸੇ ਹੀ ਸਭ ਕੁਝ ਹੈ, ਜਿਵੇਂ ਪੈਸੇ ਨੇ ਬੰਦਾ ਬਣਾਇਆ ਹੁੰਦਾ। ਇਹ ਤੁਹਾਨੂੰ ਭੁਲੇਖਾ ਹੈ। ਅਸੀਂ ਇਹ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੈਸਾ ਬੰਦੇ ਨੇ ਬਣਾਇਆ ਹੈ। ਇਸ ਕਰਕੇ ਪੈਸਾ ਬੰਦੇ ਨੂੰ ਵਰਤਦਾ, ਪੈਸੇ ਨਾਲ ਬੰਦਾ ਨਹੀਂ ਵਰਤਿਆ ਜਾ ਸਕਦਾ।
ਉਗਰਾਹਾਂ ਸਾਹਿਬ, ਤੁਸੀਂ ਤੁਹਾਡੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿੰਨੀ ਵੀ ਨੇ, ਉਹ ਇਹ ਮੰਗ ਕਰਦੇ ਨੇ ਕਿ ਸਵਾਮੀਨਾਥਨ C2 C2+ 50 formula ਲਾਗੂ ਕੀਤਾ ਜਾਵੇ। ਇਸ ਨਾਲ ਕਿਸਾਨਾਂ ਦਾ ਭਲਾ ਹੋ ਜਾਊਗਾ?
ਦੇਖੋ, ਖੇਤੀ ਧੰਦੇ ਨੂੰ ਮੁਨਾਫੇ ਵਾਸਤੇ ਇੱਕ ਪ੍ਰਪੋਜ਼ਲ ਹੈ ਉਹ। ਖੇਤੀ ਮੁਨਾਫੇ ਵਾਲੀ ਹੋ ਜਾਵੇ, ਖੇਤੀ ਮੁਨਾਫੇ ਵਾਲੀ ਹੋ ਕੇ ਤੇ ਕਿਸਾਨਾਂ ਨੂੰ ਚਾਰ ਪੈਸੇ ਖੇਤੀ ਚੋਂ ਬਚਣ, ਆਪਦੇ ਧੰਦੇ ਦੇ ਵਿੱਚੋਂ ਆਪਦੀ ਖੇਤੀ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਉਸੇ ਤਰ੍ਹਾਂ ਮਜ਼ਦੂਰ ਮਜ਼ਦੂਰੀ ਕਰਦੇ ਨੇ, ਮਜ਼ਦੂਰੀ ਉਹਨਾਂ ਦੀ ਵਾਜਬ ਮਜ਼ਦੂਰੀ ਮਿਲੇ ਜਿਹਦੇ ਨਾਲ ਉਹ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇ ਤਾਂ ਕਿ ਉਹ ਰੁਜ਼ਗਾਰ ਦੇ ਵਿੱਚੋਂ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਫਿਰ ਜਨਤਾ ਦੀ ਡਿਵੈਲਪਮੈਂਟ ਹੋਣ ਦੀ ਆਸ ਹੈਗੀ ਹੈ। ਇਹਨੂੰ ਦੇਸ਼ ਨੂੰ ਡਿਵੈਲਪਮੈਂਟ ਜੇ ਕਰਨਾ ਹੈ ਤਾਂ ਜਿਹੜੀ ਵੱਡੀ ਗਿਣਤੀ ਕੰਮ ਕਰਨ ਵਾਲੇ ਲੋਕਾਂ ਦੀ ਹੈ, ਉਹਦੇ ਹੱਥਾਂ 'ਚ ਜੇ ਪੈਸਾ ਹੋਊਗਾ ਤਾਂ ਫੇਰ ਹੀ ਹੋਊਗਾ ਜੇ ਉਹਨਾਂ ਨੂੰ ਰੁਜ਼ਗਾਰ ਹੈ। ਜੇ ਰੁਜ਼ਗਾਰ ਉਹਨਾਂ ਦਾ ਮੁਨਾਫੇ ਵਾਲਾ ਹੈ, ਫਿਰ ਉਹਨਾਂ ਕੋਲ ਪੈਸਾ ਵੀ ਹੋਊਗਾ, ਫਿਰ ਉਹ ਮਾਰਕੀਟ 'ਚ ਵੀ ਜਾਣਗੇ ਤੇ ਮਾਰਕੀਟ ਇੰਡਸਟਰੀ 'ਚ ਜਾਊਗੀ, ਇੰਡਸਟਰੀ ਡਿਵੈਲਪ ਹੋਊਗੀ। ਐਂ ਦੇਸ਼ ਦੀ ਡਿਵੈਲਪਮੈਂਟ ਹੇਠੋਂ ਡਿਵੈਲਪਮੈਂਟ ਕਰਨ ਦਾ ਤਰੀਕਾਕਾਰ ਹੀ ਹੈ। ਇਸੇ ਕਰਕੇ ਆਪਾਂ C2+ 50% ਜਿਹੜਾ ਮੁਨਾਫੇ ਦੀ ਗੱਲ ਕਰਦੇ ਹਾਂ, ਇਹ ਉਸੇ ਕਰਕੇ ਹੀ ਹੈ।
ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਉਗਰਾਹਾਂ ਸਾਹਿਬ, ਤੁਹਾਨੂੰ ਕਿਸਾਨੀ ਮਸਲਿਆਂ ਦੀ ਗੱਲਬਾਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਜਾਂ ਸਿਰਫ ਤੁਹਾਡੇ ਪ੍ਰਤੀ ਹੀ ਵਰਤਾਂਤ ਚਲਾਇਆ ਜਾ ਰਿਹਾ? ਜਿੱਥੇ ਤੁਸੀਂ ਜਾਂਦੇ ਹੋ, ਉਮੀਦਵਾਰ ਜਾਂਦਾ ਹੈ, ਉੱਥੇ ਤੁਸੀਂ ਘੇਰ ਲੈਂਦੇ ਹੋ। ਇੱਕ ਵਰਤਾਂਤ ਤੇ ਇਹ ਵੀ ਚੱਲ ਰਿਹਾ ਕਿ ਕਿਸਾਨ ਵਿਹਲੇ ਨੇ, ਸਿਰਫ ਸੜਕਾਂ ਘੇਰ ਲੈਂਦੇ ਨੇ, ਲੀਡਰਾਂ ਨੂੰ ਘੇਰ ਲੈਂਦੇ ਨੇ। ਲੇਕਿਨ ਜੇ ਅਸਲੀਅਤ ਹੈ ਜਿਹੜੀ, ਉਹ ਅਸਲੀਅਤ ਹੈ ਕਿ ਜਿਹੜੇ ਪੋਲੀਟੀਸ਼ੀਅਨ ਨੇ, ਜਿਹੜੇ ਉਮੀਦਵਾਰ ਨੇ, ਪਾਰਟੀਆਂ ਨੇ, ਉਹ ਕਿਸਾਨੀ ਮਸਲੇ ਲਈ ਕਿੰਨਾ ਕੁ ਸੰਜੀਦਾ ਨੇ ਉਹ?
ਦੇਖੋ, ਸੰਜੀਦਾ ਕਿੰਨੇ ਨੇ, ਕੌਣ ਕੀ ਕਰਦਾ ਹੈ ਤੇ ਕਿਸੇ ਦੇ ਕੀ ਅਸਰ ਪਊ, ਇਹ ਗੱਲ ਛੱਡ ਲਓ ਪਾਸੇ। ਅਸੀਂ ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਫੀਲਡ 'ਚ ਨੇ, ਆਪਦੀਆਂ ਸਮੱਸਿਆਵਾਂ ਜਦੋਂ ਪਾਵਰ 'ਚ ਸੀ, ਉਹ ਪਾਵਰ ਦੇ ਵਿੱਚ ਸੀ, ਉਹਨਾਂ ਨੇ ਸਾਡੀਆਂ ਸੁਣੀਆਂ ਨਹੀਂ। ਹੁਣ ਉਹ ਪਾਵਰ ਦੁਬਾਰੇ ਪਾਵਰ ਨੂੰ ਰੀਨਿਊ ਕਰਾਉਣ ਵਾਸਤੇ ਪਿੰਡਾਂ 'ਚ ਆ ਰਹੇ ਨੇ। ਇਸ ਮੌਕੇ ਅਸੀਂ ਉਹਨਾਂ ਨੂੰ ਕਿਉਂ ਨਾ ਘੇਰ ਕੇ ਸਵਾਲ ਪੁੱਛੀਏ? ਇਹ ਜਮਹੂਰੀ ਅਧਿਕਾਰ ਸਾਡਾ ਕਿਹਨੇ ਖੋਹ ਲਿਆ? ਅਸੀਂ ਸਵਾਲ ਪੁੱਛੀਏ, ਉਹਨਾਂ ਤੋਂ ਸਵਾਲ ਪੁੱਛੀਏ ਜਿਹੜੀ ਜਨਤਾ ਨੇ ਉਹ ਪਾਵਰ 'ਚ ਦੇ ਕੇ ਭੇਜੇ ਜਾਂ ਭੇਜਣਾ ਹੈ, ਉਹਨਾਂ ਕੋਲੇ ਇਹ ਸਵਾਲ ਉੱਠੇ ਵੀ ਆਹ ਜਿਹੜੇ ਲੋਕ ਨੇ ਕਾਹਦੀ ਖਾਤਰ ਫਿਰਦੇ ਨੇ। ਅਸਲ ਦੋਨੇ ਦੋ ਧਾਰੀ ਗੱਲ ਹੈ ਇਹ। ਜਿਹੜੀ ਪਾਵਰ 'ਚ ਪਾਰਟੀ ਸੀ, ਉਹਦੇ ਵਾਸਤੇ ਸਾਡੇ ਸਵਾਲ, ਜਿਹੜੀ ਜਨਤਾ ਨੇ ਮੁੜ ਕੇ ਪਾਵਰ ਦੇਣੀ ਹੈ, ਉਹਨਾਂ ਵਾਸਤੇ ਵੀ ਸਵਾਲ ਵੀ ਆਹ ਲੋਕ ਨੇ ਕਿਵੇਂ ਉੱਠੇ ਫਿਰਦੇ ਨੇ। ਦੋ ਗੱਲਾਂ। ਤੀਜੀ, ਜਿਹੜੀ ਧਿਰ ਨੇ ਆਉਣਾ ਹੈ ਮੁੜ ਕੇ ਸੱਤਾ ਤੇ ਆਉਣਾ, ਉਹਦੇ ਵਾਸਤੇ ਵੀ ਸਵਾਲ, ਜੇ ਲੋਕਾਂ ਦੀਆਂ ਆਸਾਂ ਤੇ ਅਸੀਂ ਪੂਰੇ ਨਾ ਉਤਰੇ ਤਾਂ ਇਸ ਕਿਸਮ ਦੇ ਵਿਰੋਧ ਦਾ ਸਾਨੂੰ ਸਾਹਮਣਾ ਕਰਨਾ ਪੈਣਾ। ਇਹ ਗੱਲਾਂ ਇਸ ਮੂਵਮੈਂਟ ਨੇ, ਇਹ ਕਈ ਤਰਫੀ ਗੱਲ ਹੈ, ਕਿਉਂਕਿ ਮੂਵਮੈਂਟ ਦਾ ਉੱਠਣਾ, ਕਿਸੇ ਦੇ ਖਿਲਾਫ ਆਵਾਜ਼ ਬੁਲੰਦ ਕਰਨਾ, ਨਾ ਸਾਡਾ ਮੋਦੀ ਨਾਲ ਵੈਰ ਹੈ, ਨਾ ਸਾਡਾ ਅਮਿਤ ਸ਼ਾਹ ਨਾਲ ਵੈਰ ਹੈ, ਨਾ ਸਾਡਾ ਜਾਖੜ ਨਾਲ, ਨਾ ਅਰਵਿੰਦ ਖੰਨੇ ਨਾਲ, ਨਾ ਕਿਸੇ ਹੋਰ ਨਾਲ। ਸਾਡਾ ਇਹਨਾਂ ਨਾਲ ਵਿਰੋਧ ਨਹੀਂ, ਸਾਡਾ ਤਾਂ ਉਹਨਾਂ ਦੀਆਂ ਨੀਤੀਆਂ ਤੇ ਪਾਲਿਸੀਆਂ ਨਾਲ ਵਿਰੋਧ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੇ ਤੁਹਾਡੇ ਤੋਂ ਬਾਅਦ ਆਉਣਗੇ ਉਹ ਵੀ ਕੋਈ ਦੁੱਧ ਧੋਤੇ ਨਹੀਂ ਹੋਣੇ। ਸਾਡਾ ਨਾਅਰਾ ਇਹ ਨਹੀਂ ਹੈ ਵੀ ਇਕੱਲੀ ਬੀਜੇਪੀ ਨੂੰ ਹਟਾ ਕੇ ਜਿਹੜੀ ਦੂਜੀ ਸਰਕਾਰ ਆਊਗੀ ਉਹ ਸਾਡਾ ਕੋਈ ਕਲਿਆਣ ਕਰ ਦੂਗੀ, ਇਹ ਸਾਡਾ ਬਿਲਕੁਲ ਨਹੀਂ ਹੈ। ਸਾਨੂੰ ਪਤਾ ਹੈ ਵੀ ਸੱਪ ਨੇ ਕੰਜ ਲਾਹੁਣੀ ਹੈ, ਕੰਜ ਲਾਹੁਣ ਤੋਂ ਬਾਅਦ ਡੰਗ ਉਦੋਂ ਵੱਧ ਮਾਰਦਾ। ਆਉਣ ਵਾਲੀ ਜਿਹੜੀ ਸਰਕਾਰ ਜਿਹੜੀ ਇਦੋਂ ਬਾਅਦ 2024 ਤੋਂ ਬਾਅਦ ਇਹ ਆਉਂਦੇ ਨੇ ਕਿ ਦੂਜੇ ਆਉਂਦੇ ਨੇ।
ਕਾਂਗਰਸ ਕਹਿੰਦੀ ਹੈ ਅਸੀਂ ਗਾਰੰਟੀ ਦਿੰਦੇ ਹਾਂ, ਐਮਐਸਪੀ ਦੀ ਗਾਰੰਟੀ ਦਿੰਦੀ ਹੈ ਕਾਂਗਰਸ।
ਉਹ ਵੀ ਇਹੋ ਜਿਹਾ ਕੁਛ ਹੀ ਕਰੂਗੀ ਜਿਹੋ ਜਿਹਾ ਕੁਛ ਇਹਨਾਂ ਨੇ ਕੀਤਾ। ਇਹ ਪਹਿਲਾਂ ਕਾਂਗਰਸ ਇੱਥੇ ਤਾਂ ਮੈਨੂੰ ਲੱਗਦਾ 70 ਸਾਲ ਕਾਂਗਰਸ ਹੀ ਰਹੀ ਹੈ, ਉਦੋਂ ਤੱਕ ਤਾਂ ਗਾਰੰਟੀ ਦਿੱਤੀ ਨਹੀਂ ਗਈ ਉਹਨਾਂ ਨੂੰ। ਹੁਣ ਉਹ ਦੇਣਗੇ ਕਿਉਂਕਿ ਹੁਣ ਤਾਂ ਕੁਰਸੀ ਹਾਸਲ ਕਰਨੀ ਹੈ ਨਾ, ਸੱਤਾ ਲੈਣ ਦੀ ਖਾਤਰ ਇਹ ਸਾਰਾ ਕੁਝ ਬੋਲਦੇ ਨੇ। ਸਾਡਾ ਨਹੀਂ ਇਸ ਗੱਲ ਤੇ ਭਰੋਸਾ ਬੱਝਦਾ ਵੀ ਉਹ ਕਹਿੰਦੇ ਨੇ ਵੀ ਹੁਣ ਤਾਂ ਦੇਖੋ ਇਹ ਆ ਹੁਣ ਕਾਂਗਰਸ ਦੇ ਵਿੱਚ ਹੀ ਸੀਗਾ ਅਮਰਿੰਦਰ, ਇਹਨੇ ਸਾਬੋ ਕੀ ਤਲਵੰਡੀ ਤੇ ਆਪਣਾ ਗੁਟਕਾ ਸਿਰ ਤੇ ਧਰ ਕੇ ਕਸਮ ਖਾਧੀ ਸੀ ਮੈਂ ਸਾਰਾ ਕਰਜ਼ਾ ਖਤਮ ਕਰ ਦੂੰਗਾ। ਕਹਿਣ ਨੂੰ ਤਾਂ ਕੀ ਕਹਿੰਦਾ ਕੋਈ, ਇਹ ਤਾਂ ਕੁਰਸੀ ਹਾਸਲ ਕਰਨ ਦੀ ਖਾਤਰ ਕਹਿੰਦੇ ਨੇ, ਕਰਦੇ ਨੇ। ਜਦੋਂ ਇਹ ਪਾਵਰ 'ਚ ਆ ਜਾਂਦੇ ਨੇ, ਕਾਂਗਰਸ ਰਹੀ ਹੈ ਪਹਿਲਾਂ ਕਿੰਨਾ ਚਿਰ ਪਾਵਰ 'ਚ, ਜੇ ਗਾਰੰਟੀ ਕਾਨੂੰਨ ਬਣਾਉਂਦਾ ਉਦੋਂ ਦਾ ਬਣਾਤਾ ਹੁੰਦਾ ਇਹਨਾਂ ਨੇ। ਐਮਐਸਪੀ ਦੀ ਖਰੀਦ ਦੀ ਗਾਰੰਟੀ ਕਾਨੂੰਨ ਬਣਾਉਣ ਦੀ ਗੱਲ ਕਰਨੀ ਹੈ ਜੇ ਉਦੋਂ ਕਰਨੀ ਸੀ, ਇਹਨਾਂ ਨੂੰ ਤਾਂ ਬਹੁਤ ਚਿਰ ਪਾਵਰ 'ਚ ਰਹੇ ਨੇ। ਆ ਜਿਹੜੀਆਂ ਨੀਤੀਆਂ ਬੀਜੇਪੀ ਲਾਗੂ ਕਰ ਰਹੀ ਹੈ ਇਹ ਲਿਆਂਦੀ ਕਾਂਗਰਸ ਨੇ। ਇਸ ਕਰਕੇ ਦੁੱਧ ਧੋਤਾ ਕੋਈ ਨਹੀਂ, ਆਉਣਗੇ ਮੁੜ ਕੇ ਜਿਹੜੇ ਆਉਣਗੇ ਫਿਰ ਦੇਖਾਂਗੇ ਉਹਨਾਂ ਨੂੰ ਝੱਟ।
ਵਪਾਰੀ ਕਹਿੰਦੇ ਆ ਕਿ ਕਿਸਾਨਾਂ ਵੱਲੋਂ ਰੇਲਾਂ ਰੋਕਣ ਨਾਲ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ।
ਬਿਲਕੁਲ ਠੀਕ ਹੈ ਵਪਾਰੀਆਂ ਦੀ ਗੱਲ, ਕਰੋੜਾਂ ਰੁਪਈਆਂ ਦਾ ਉਹਨਾਂ ਦਾ ਨੁਕਸਾਨ ਹੁੰਦਾ, ਪਰ ਸਾਡੀ ਮਜਬੂਰੀ ਹੈ, ਕੀ ਕਰੀਏ। ਰੇਲਾਂ ਰੋਕਣਾ ਚਾਅ ਨਹੀਂ ਸਾਡਾ, ਇਹ ਗੱਲ ਠੀਕ ਹੈ। ਵਪਾਰੀਆਂ ਦਾ ਨੁਕਸਾਨ ਇਕੱਲਿਆਂ ਦਾ ਨਹੀਂ ਹੁੰਦਾ, ਸਾਰੇ ਜਦੋਂ ਬਿਜ਼ਨਸ ਦਾ ਨੁਕਸਾਨ ਹੁੰਦਾ ਨਾ, ਉਹ ਪੂਰੀ ਇਕਨੋਮੀ ਤੇ ਫਰਕ ਪੈਂਦਾ ਹੈ। ਇਹ ਗੱਲ ਠੀਕ ਹੈ ਉਹਨਾਂ ਦੀ। ਸੜਕਾਂ ਰੋਕਣ ਨਾਲ ਪਬਲਿਕ ਤੰਗ ਹੁੰਦੀ ਹੈ, ਇਹ ਬਿਲਕੁਲ ਠੀਕ ਹੈ ਗੱਲ। ਪਰ ਸਾਡੀ ਗੱਲ ਜਿਹੜੀ ਸਰਕਾਰਾਂ ਦੀ ਟੈਂਡੈਂਸੀ ਇਹੋ ਜਿਹੀ ਬਣ ਗਈ ਕਿ ਸਧਾਰਨ ਧਰਨੇ ਨੂੰ ਇਹ ਕੁਝ ਗੱਲ ਹੀ ਨਹੀਂ ਸਮਝਦੇ, ਸਾਡੀ ਗੱਲ ਹੀ ਨਹੀਂ ਸੁਣਦੇ। ਅਸੀਂ ਕੋਠੀਆਂ ਮੂਹਰੇ ਹੁਣ 21 ਭਗਵੰਤ ਮਾਨ ਦੀ ਕੋਠੀ ਦੇ ਮੂਹਰੇ ਅਸੀਂ 2022 ਦੇ ਵਿੱਚ ਇਲੈਕਸ਼ਨ ਹੋਣ ਤੋਂ ਬਾਅਦ ਮੇਰੇ ਖਿਆਲ 'ਚ 21 ਦਿਨ ਤੱਕ ਉਹਦੀ ਕੋਠੀ ਮੂਹਰੇ ਬੈਠੇ ਰਹੇ।
ਧਰਨਾ ਲਾਇਆ ਸੀ, ਪਰਾਲੀ ਦੇ ਮਸਲਾ ਵੀ ਸੀ ਉਦੋਂ।
ਪਰਾਲੀ ਦਾ ਮਸਲਾ ਸੀ ਉਦੋਂ, ਪਤਾ ਨਹੀਂ ਕਾਹਦਾ ਮਸਲਾ ਸੀ, ਕੁਛ ਇਹੋ ਜਿਹੀ ਸੀ, ਕੇਸ ਕੂਸ ਪਾਏ ਸੀ ਉਹਨਾਂ ਨੇ। ਜਾਣੀ ਉਹ ਇੱਕ ਵੀ ਗੱਲ ਨਹੀਂ ਸਾਡੀ ਗੌਲੀ। 21-22 ਦਿਨਾਂ ਬਾਅਦ ਉਹ ਉਹ ਧਾਲੀਵਾਲ ਆਇਆ, ਖੇਤੀਬਾੜੀ ਮੰਤਰੀ ਸੀ, ਉਹ ਗੱਲ ਕਰਕੇ ਮਾੜੀ ਮੋਟੀ ਲਾਰੇ ਲੱਪੇ ਜਿਹੇ ਲਾ ਕੇ ਗੱਲ ਧਰਨਾ ਖਤਮ ਕੀਤਾ। ਯਾਨੀ ਇਹ ਕੁਛ ਗੌਲਦੇ ਨਹੀਂ, ਇਹ ਗੱਲਾਂ ਠੀਕ ਨੇ। ਵਪਾਰੀਆਂ ਦਾ ਲਾਸ ਹੁੰਦਾ, ਵਪਾਰੀਆਂ ਦਾ ਲਾਸ ਕੀ, ਪੂਰੀ ਪੰਜਾਬ ਦੀ ਇਕਨੋਮੀ ਦਾ ਨੁਕਸਾਨ ਹੁੰਦਾ। ਜਦੋਂ ਲੈਣ ਦੇਣ ਦਾ ਸਮਾਨ ਆਉਂਦਾ, ਨੁਕਸਾਨ ਹੁੰਦਾ ਹੀ ਹੈ, ਇਹ ਗੱਲ ਠੀਕ ਹੈ। ਪਰ ਸਾਡੇ ਕੋਲ ਹੀਲਾ ਨਹੀਂ, ਕੋਈ ਵਸੀਲਾ ਨਹੀਂ। ਇਸ ਕਰਕੇ ਠੀਕ ਹੈ, ਸਾਨੂੰ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਲੰਮਾ ਟਾਈਮ ਰੇਲਾਂ ਨਾ ਰੋਕੀਆਂ ਜਾਣ। ਜਿੰਨਾ ਕੁ ਟਾਈਮ ਸਾਨੂੰ ਸੰਕੇਤ ਕਰਨੇ ਚਾਹੀਦੇ ਨੇ, ਉਹ ਅਸੀਂ ਸੋਚਦੇ ਹਾਂ, ਕਰਦੇ ਵੀ ਹਾਂ ਕਈ ਵਾਰ। ਐਵੇਂ ਨਹੀਂ ਵੀ ਸਾਰੀਆਂ ਰੇਲਾਂ ਰੋਕ ਲੈਂਦੇ ਹਾਂ ਅਸੀਂ, ਸਾਰੀਆਂ ਸੜਕਾਂ ਰੋਕ ਲੈਂਦੇ ਹਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਸਰਕਾਰ ਨੂੰ ਆਪਣੀ ਗੱਲ ਤੇ ਲੈ ਕੇ ਆਉਣ ਦੀ ਖਾਤਰ, ਹੋਰ ਸਾਡੇ ਕੋਲ ਕੋਈ ਵਸੀਲਾ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਕਿਸਾਨੀ ਸੰਕਟ ਨੂੰ ਹੱਲ ਕਰਨ ਲਈ ਸਮਰੱਥ ਹੈਗੇ ਆ, ਤੁਹਾਨੂੰ ਲੱਗਦੇ ਨੇ?
ਮੁੱਖ ਮੰਤਰੀ ਭਗਵੰਤ ਮਾਨ ਦੇ ਕਿਸਾਨੀ ਸੰਕਟ ਹੀ ਐਡਾ ਵੀ ਇਹ ਸੂਬਾ ਸਰਕਾਰ ਇਕੱਲੀ ਹੱਲ ਨਹੀਂ ਕਰ ਸਕਦੀ, ਕਿਉਂਕਿ ਭਾਰਤ ਦੇ ਵਿੱਚ ਕਿਸਾਨੀ ਦੀ ਬਹੁਤ ਪਰਸੈਂਟੇਜ ਆ। ਬਹੁਤ ਗੱਲਾਂ ਜਿਹੜੀਆਂ ਨੇ, ਜਿਹੜੀਆਂ ਭਾਰਤ ਸਰਕਾਰ ਦੇ ਵੱਸ ਦੀਆਂ ਨੇ, ਕੁਝ ਗੱਲਾਂ ਕੇਂਦਰ ਸਰਕਾਰ ਇਹਦੀਆਂ ਸੂਬਾ ਸਰਕਾਰ ਦੇ ਵੱਸ ਦੀਆਂ ਗੱਲਾਂ ਨੇ। ਰਲ ਮਿਲਾ ਕੇ ਦੋਨੇ ਸਰਕਾਰਾਂ ਦੇ ਵਿੱਚ ਜੇ ਇਹ ਪਾਲਿਸੀ ਬਣੇ ਵੀ ਖੇਤੀ ਕਿੱਤੇ ਨੂੰ ਕਿਵੇਂ ਪ੍ਰਫੁੱਲਤ ਕਰੀਏ, ਖੇਤੀ ਕਿੱਤੇ ਨੂੰ ਅਸਲ 'ਚ ਡਿਵੈਲਪ ਕਰਨ ਨਾਲ ਦੇਸ਼ ਦੀ ਹੀ ਡਿਵੈਲਪਮੈਂਟ ਹੋਊਗੀ। ਜਿਹੜੇ ਕਿਰਤੀ ਲੋਕ ਨੇ, ਜਿਹੜੇ ਖੇਤੀ ਨਾਲ ਜੁੜੇ ਹੋਏ ਨੇ, ਜਿਹੜੇ ਪਿੰਡਾਂ ਦੇ ਲੋਕ ਨੇ ਖੇਤੀ ਨਾਲ ਜੁੜੇ ਹੋਏ ਨੇ, ਛੋਟੇ ਸਨਅਤਕਾਰ, ਛੋਟੇ ਦੁਕਾਨਦਾਰ, ਉਹ ਖੇਤੀ ਧੰਦੇ ਨਾਲ ਜੁੜੇ ਹੋਏ ਨੇ। ਯਾਨੀ ਬਹੁਤ ਵੱਡਾ ਹਿੱਸਾ ਹੈ ਜਿਹੜਾ ਖੇਤੀ ਧੰਦੇ ਨਾਲ ਜੁੜਿਆ ਹੋਇਆ। ਜਿਵੇਂ ਹੁਣ ਚਲੋ ਆਪਾਂ ਬੈਠੇ ਹਾਂ ਇੱਥੇ, ਆਪਣੇ ਨੇੜੇ ਸ਼ਹਿਰ ਸੁਨਾਮ ਸੰਗਰੂਰ ਨੇ, ਇਹਨਾਂ ਦੇ ਵਿੱਚ ਅਕਸਰ ਪਿੰਡਾਂ ਦੇ ਲੋਕ ਹੀ ਜਾਂਦੇ ਨੇ ਗਾਹਕ ਇਹਨਾਂ ਦੇ ਬਣ ਕੇ। ਜੇ ਉਹਨਾਂ ਕੋਲ ਚਾਰ ਪੈਸੇ ਹੋਣਗੇ, ਇਹਨਾਂ ਨੂੰ ਖੇਤੀ 'ਚੋਂ ਕੁਝ ਬਚਦਾ ਹੋਊਗਾ, ਜੇ ਉਹਨਾਂ ਦੇ ਹੱਥਾਂ ਨੂੰ ਕੰਮ ਹੋਊਗਾ ਤਾਂ ਚਾਰ ਪੈਸੇ ਹੋਣਗੇ ਤਾਂ ਮਾਰਕੀਟ ਜਾਣਗੇ, ਜਾਂ ਮਾਰਕੀਟ ਜਾਣਗੇ ਤਾਂ ਮਾਰਕੀਟ ਦਾ ਮਾਲ ਵਿਕੂਗਾ। ਯਾਨੀ ਦੋਨੇ ਗੱਲਾਂ ਇੱਥੋਂ ਹੀ ਡਿਵੈਲਪ ਹੁੰਦੀਆਂ ਨੇ। ਜੇ ਹੱਥਾਂ ਨੂੰ ਕੰਮ ਹੈ ਤਾਂ ਚਾਰ ਪੈਸੇ ਨੇ, ਜੇ ਪੈਸੇ ਨੇ ਤਾਂ ਮਾਰਕੀਟ ਜਾਵਾਂਗੇ, ਮਾਰਕੀਟ ਜਾਵਾਂਗੇ, ਮਾਰਕੀਟ ਡਿਵੈਲਪਮੈਂਟ ਹੋਊ। ਮਾਰਕੀਟ ਦੇ ਡਿਵੈਲਪਮੈਂਟ ਹੋਣ ਨਾਲ ਹੀ ਇੰਡਸਟਰੀ ਡਿਵੈਲਪ ਹੁੰਦੀ ਹੈ। ਯਾਨੀ ਇਹ ਇੱਕ ਲਿੰਕ ਜੁੜਿਆ ਹੋਇਆ ਹੈ, ਡਿਵੈਲਪਮੈਂਟ ਦਾ ਰਾਹ ਹੀ ਇਹ।
ਲਾਸਟ ਸਵਾਲ ਉਗਰਾਹਾਂ ਸਾਹਿਬ, ਤੁਸੀਂ ਆਪਣੀਆਂ ਸਟੇਜਾਂ ਤੋਂ ਅਕਸਰ ਅੰਮ੍ਰਿਤਪਾਲ ਸਿੰਘ ਖਿਲਾਫ ਬੋਲਦੇ ਆਏ ਹੋ, ਉਹਨਾਂ ਨੂੰ ਕਹਿੰਦੇ ਆਏ ਹੋ ਕਿ ਇੱਕ ਆਹ ਨਵਾਂ ਬਾਬਾ ਆ ਗਿਆ, ਹੁਣ ਇਹ ਪੰਜਾਬ ਦਾ ਭਲਾ ਕਰੂਗਾ, ਜੇ ਇਹੋ ਜਿਹੇ ਸ਼ਬਦ ਤੁਸੀਂ ਬੋਲਦੇ ਆਏ ਹੋ। ਹੁਣ ਉਹ ਚੋਣ ਮੈਦਾਨ ਦੇ ਵਿੱਚ ਵੀ ਉਤਰ ਆਏ ਨੇ, ਤੁਸੀਂ ਕਿਵੇਂ ਵੇਖਦੇ ਹੋ ਉਹਨਾਂ ਨੂੰ?
ਤੁਸੀਂ ਮੈਨੂੰ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਮੈਂ ਬੋਲਿਆ, ਮੈਂ ਅੰਮ੍ਰਿਤਪਾਲ ਦੀ, ਮੈਂ ਉੱਥੇ ਗੱਲ ਆ ਜਾਂਦੀ ਹੈ ਵੀ ਪਾਲਿਸੀ ਦੇ ਖਿਲਾਫ ਬੋਲਿਆ, ਜਿਹੜਾ ਉਹ ਕਹਿੰਦਾ ਸੀ ਵੀ ਮੈਂ ਸਰਕਾਰ ਇਹ ਹਕੂਮਤ ਤੋਂ ਆਜ਼ਾਦੀ ਲੈਣੀ ਹੈ, ਹਥਿਆਰਬੰਦ ਬਗਾਵਤ ਇਕੱਠੀ ਕਰਕੇ ਹਕੂਮਤ ਨੂੰ ਟੱਕਰਨਾ ਹੈ। ਮੈਂ ਉੱਥੇ ਕਿਹਾ ਸੀ ਵੀ ਤੁਸੀਂ ਸਮੇਂ ਦੇ ਮੁਤਾਬਕ ਉਸ ਹਾਣ ਦੇ ਨਹੀਂ ਹੋ, ਤੁਸੀਂ ਧੀਆਂ ਪੁੱਤਾਂ ਨੂੰ ਮਰਵਾਓਗੇ। ਇਹ ਪਹਿਲਾਂ ਦੁਖਾਂਤ ਪੰਜਾਬ ਹੰਢਾ ਚੁੱਕਿਆ ਹੈ। ਇੱਥੇ ਹਿੰਦੂ ਸਿੱਖ ਦੀ ਲੜਾਈ ਪਹਿਲਾਂ ਬਣੀ, ਬੜਾ ਕਤਲ ਹੋਇਆ, ਪਹਿਲਾਂ 47 'ਚ ਹੋਇਆ, ਫਿਰ 84 88 ਦੇ ਤੱਕ ਇੱਕ ਦਹਾਕਾ ਉਹ ਹੁੰਦਾ ਰਿਹਾ, ਤੇ ਮੁੜ ਤੁਸੀਂ ਉਹ ਕਰਨ ਜਾ ਰਹੇ ਹੋ ਜਿਹਦੇ ਤੇ ਮੈਂ ਟਿੱਪਣੀ ਕੀਤੀ ਹੈ। ਅੰਮ੍ਰਿਤਪਾਲ ਦੀ ਗੱਲ ਤੇ ਟਿੱਪਣੀ ਕੀਤੀ, ਅੰਮ੍ਰਿਤਪਾਲ ਤੇ ਟਿੱਪਣੀ ਨਹੀਂ ਕੀਤੀ। ਕਿਹਾ ਮੈਂ ਉਹਨੂੰ ਛੋਕਰਾ, ਹੁਣ ਵੀ ਕਹਿਣਾ। ਪਰ ਤੁਸੀਂ ਇਹ ਦੇਖੋ ਵੀ ਜਦੋਂ ਉਹ ਹਥਿਆਰ ਲੈ ਕੇ ਫਿਰ ਰਿਹਾ, ਪੰਜਾਬ ਦੇ ਸਰਕਾਰ ਦੇਖ ਨਹੀਂ ਰਹੀ, ਇੰਟੈਲੀਜੈਂਸੀ ਦੇਖ ਨਹੀਂ ਰਹੀ ਸੀ? ਜਦੋਂ ਉਹ ਤੇ ਉਹ ਲਾਇਆ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ, ਉਦੋਂ ਵਿਰੋਧ ਕਿਹਨੇ ਕੀਤਾ? ਉਦੋਂ ਅਸੀਂ ਕੀਤਾ ਵਿਰੋਧ ਉਹਦਾ। ਨੈਸ਼ਨਲ ਸਿਕਿਉਰਿਟੀ ਐਕਟ ਦਾ ਮਤਲਬ ਨਹੀਂ ਸੀ ਬਣਦਾ ਉੱਤੇ ਲਾਉਣ ਦਾ। ਨੈਸ਼ਨਲ ਸਿਕਿਉਰਿਟੀ ਐਕਟ ਤੇ ਉਹਨੇ ਕੀ ਕੀਤਾ ਸੀ? ਉਹਦੀ ਆੜ 'ਚ ਕਿ ਅੰਮ੍ਰਿਤਪਾਲ ਨੇ ਇੱਕ ਖਾਲਿਸਤਾਨੀ ਮੂਵਮੈਂਟ ਖੜੀ ਕਰਤੀ, ਅੰਮ੍ਰਿਤਪਾਲ ਨੇ ਆਹ ਕਰਤਾ, ਅੰਮ੍ਰਿਤਪਾਲ ਨੇ ਉਹ ਕਰਤਾ। ਉਹਦੀ ਆੜ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਪਹਿਲਾਂ ਕਿੰਨੇ ਬੰਦੇ ਚੱਕ ਕੇ ਜੇਲ੍ਹਾਂ 'ਚ ਹੋਰ ਮਾਰੇ, ਜਿਹਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਤਾ। ਇੱਕ ਉਹ ਯੂਟਿਊਬਰ ਹੈ ਚੱਕ ਕੇ ਉਹ ਬਾਜੇ ਕੇ, ਉਹ ਚੱਕ ਕੇ ਉਹ ਅੰਦਰ ਠੋਕਿਆ।
ਬਾਜੇ ਕੇ।
ਸਧਾਰਨ ਆਦਮੀ ਆ ਉਹ, ਸਧਾਰਨ ਵਿਅਕਤੀ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਡਿਬਰੂਗੜ੍ਹ ਠੋਕਿਆ ਤੇ ਇੱਥੇ ਬਾਹਰੋਂ ਫੋਰਸ ਮੰਗਾ ਲਈ ਤੇ ਉਹ ਸਾਰਾ ਪੰਜਾਬ ਪਹਿਲੇ ਕਰਜ਼ੇ 'ਚ ਹੈ, ਉਹ ਫੋਰਸ ਦਾ ਖਰਚਾ ਸਾਰਾ ਆਪਣੇ ਤੇ ਪਿਆ। ਜਾਣੀ ਉਹ ਮੈਂ ਮਾਹੌਲ ਬਣਾਤਾ ਵੀ ਪੰਜਾਬ ਦਾ ਮਾਹੌਲ ਤਾਂ ਜਾਣੀ ਬਹੁਤ ਵਿਗੜਿਆ ਹੋਇਆ। ਉਦੋਂ ਅਸੀਂ ਉਹਦੇ ਹੱਕ 'ਚ ਮੁਜ਼ਾਹਰਾ ਕੀਤਾ। ਸਾਡੀ ਦੋਸਤੀ ਪੈ ਗਈ ਸੀ ਉਹਦੇ ਨਾਲ, ਅੰਮ੍ਰਿਤਪਾਲ ਨਾਲ। ਮੈਨੂੰ ਤਾਂ ਮਿਲੇ ਨਹੀਂ ਉਹ ਕਦੇ, ਅਸੀਂ ਤਾਂ ਆਹਮਣੇ ਸਾਹਮਣੇ ਨਹੀਂ ਹੋਏ। ਜਾਣੀ ਅਸੀਂ ਨਾ ਅੰਮ੍ਰਿਤਪਾਲ ਦਾ ਵਿਰੋਧ ਕੀਤਾ, ਨਾ ਉਹਦੇ ਪੱਖ 'ਚ ਮੁਜ਼ਾਹਰਾ ਕੀਤਾ। ਅਸੀਂ ਉਹ ਨੈਸ਼ਨਲ ਸਿਕਿਉਰਿਟੀ ਐਕਟ ਦਾ ਵਿਰੋਧ ਕੀਤਾ ਵੀ ਤੁਸੀਂ ਉਹਨਾਂ ਤੇ ਲਾ ਕੇ ਗਲਤ ਉਹਨਾਂ ਨੂੰ ਭੇਜਿਆ ਉੱਥੇ ਬੰਦ। ਉਹਦੀ ਉਸ ਗੱਲ ਦਾ ਵਿਰੋਧ ਕੀਤਾ ਜਿਹੜਾ ਉਹ ਮਤਲਬ ਇੱਥੇ ਹਿੰਦੂ ਸਿੱਖਾਂ ਦੀ ਲੜਾਈ ਤੇ ਇੱਥੇ ਖਾਲਿਸਤਾਨ ਦੀ ਮੂਵਮੈਂਟ ਨੂੰ ਮੁੜ ਸੁਰਜੀਤ ਕਰਨ ਕੇ ਲੋਕਾਂ ਦੇ ਧੀ ਪੁੱਤ ਮਰਵਾਉਣ ਵਾਸਤੇ ਹਕੂਮਤੀ ਚਾਲ ਦੇ ਵਿੱਚ ਫਸਣ ਜਾ ਰਿਹਾ ਸੀ।
ਹਥਿਆਰਬੰਦ ਲੜਾਈ।
ਅਸੀਂ ਉਸ ਗੱਲ ਦਾ ਵਿਰੋਧ ਕੀਤਾ, ਉਹਦਾ ਪਹਿਲਾਂ ਵੀ ਕਰਦੇ ਰਹੇ, ਹੁਣ ਵੀ ਕਰਾਂਗੇ।
ਚੋਣ ਲੜਨ ਦੇ ਫੈਸਲੇ ਨਾਲ ਪੰਜਾਬ ਦਾ ਭਲਾ ਹੋਊਗਾ ਅੰਮ੍ਰਿਤਪਾਲ ਦੇ ਚੋਣ ਲੜ, ਅੰਮ੍ਰਿਤਪਾਲ ਵੱਲੋਂ ਜੋ ਚੋਣ ਲੜੀ ਜਾ ਰਹੀ ਹੈ, ਉਸ ਨਾਲ ਤੁਹਾਨੂੰ ਕੀ ਸਮੀਕਰਨ ਲੱਗਦੇ ਨੇ?
ਕਾਹਦਾ?
ਪੰਜਾਬ ਜਾ ਕਿੱਧਰ ਨੂੰ ਰਿਹਾ, ਤੁਸੀਂ ਕੀ ਸੋਚਦੇ ਹੋ?
544 ਸੀਟਾਂ ਦੇ ਵਿੱਚ ਚੋਣਾਂ ਲੜ ਰਹੇ ਨੇ, ਸਾਰੇ ਨਹੀਂ ਫਾਇਦਾ ਕਰ ਸਕਦੇ। ਸਾਰੀ ਦੀ ਸਾਰੀ ਪਾਰਲੀਮੈਂਟ ਨਵੀਂ ਬਦਲ ਦੋ, ਨਹੀਂ ਫਾਇਦਾ ਹੋ ਸਕਦਾ, ਕਿਉਂਕਿ ਨੀਤੀਆਂ ਜਿਹੜੀਆਂ ਨੇ, ਵਿਧਾਨ ਬਤਾਇਆ ਉਹਨਾਂ ਨੇ, ਜਿਹੜੀ ਵਿਸ਼ਵ ਵਪਾਰ ਸੰਸਥਾ ਕਾਰਪੋਰੇਟ ਨੇ ਭਾਰੀ ਨੇ ਇਹਨਾਂ ਦੇ ਉੱਤੇ। ਉਹਨਾਂ ਨੇ ਕੱਲੇ ਕੱਲੇ ਦੇ ਮੋਹਰਾਂ ਲਾ ਰੱਖੀਆਂ ਨੇ, ਸਾਡੇ ਐਮਪੀ ਇੰਨੇ ਨੇ, ਮੇਰੇ ਐਮਪੀ ਇੰਨੇ ਨੇ, ਜਿੰਨੇ ਕਾਰਗਿਲ, ਮਨਸੈਂਟੋ, ਟਾਟਾ, ਬਿਰਲਾ ਵਰਗੇ ਬੈਠੇ ਨੇ, ਜਿਹੜੇ ਵਾਲਮਾਰਟ ਵਰਗੇ ਦਿਓ ਕੱਪ ਕੰਪਨੀਆਂ ਨੇ, ਜਿਹਨੂੰ ਉਹ ਅਡਾਨੀ ਇਹ ਆਪ ਹੀ ਕਹਿ ਰਿਹਾ ਸੀਗਾ ਮੋਦੀ ਵੀ ਟੈਂਪੂ ਭਰ ਭਰ ਕੇ ਪੈਸੇ ਆਉਂਦੇ ਨੇ, ਇਹ ਟੈਂਪੂ ਭਰ ਭਰ ਕੇ ਪੈਸੇ ਆਪਦੇ ਉਮੀਦਵਾਰਾਂ ਨੂੰ ਦੇ ਕੇ ਜਿਤਾਉਂਦੇ ਨੇ। ਉਹਨਾਂ ਨੇ ਜਿਵੇਂ ਭੇਡਾਂ ਤੇ ਰੰਗ ਲਾਇਆ ਹੋਇਆ, ਸਾਰਿਆਂ ਦੇ ਰੰਗ ਲਾਇਆ ਹੋਇਆ ਇਹਨਾਂ ਦੇ। ਇਸ ਕਰਕੇ ਉੱਥੇ ਪਾਰਲੀਮੈਂਟ 'ਚ ਜਿੱਤਣ ਤੋਂ ਜਾਂ ਬਾਅਦ ਆਪਣੀ ਗੱਲ ਨਹੀਂ ਹੋਣੀ। ਉੱਥੇ ਗੱਲ ਸਿਰਫ ਉਹਨਾਂ ਦੀ ਕਾਰਪੋਰੇਟਾਂ ਦੀ ਹੋਣੀ ਹੈ। ਜੇ ਮੁਨਾਫੇ ਵਧਣੇ ਤਾਂ ਉਹਨਾਂ ਦੇ ਵਧਣੇ ਨੇ। ਸਾਡਾ ਤਾਂ ਜਿਹੜਾ ਮੋਟੀ ਨਾੜ ਦਾ ਖੂਨ ਇਹਨਾਂ ਨੇ ਚੂਸ ਕੇ ਉਹਨਾਂ ਦੇ ਢਿੱਡ 'ਚ ਪਾਉਣਾ ਹੈ। ਇਸ ਕਰਕੇ ਸਾਨੂੰ ਕੋਈ ਝਾਕ ਨਹੀਂ। ਇਹ ਅਮਰਿੰਦਰ ਕੀ, ਇਹ ਅੰਮ੍ਰਿਤਪਾਲ ਕੀ, ਅਮਰਿੰਦਰ ਹੋਰ ਕਿੰਨੇ ਨੇ, ਇਹ ਜੇ 20 ਜਿੱਤ ਕੇ ਵਗ ਜਾਣ, ਇੱਥੇ ਕਿਸੇ ਨੇ ਨਹੀਂ ਸੁਣਨਾ ਇਹਨਾਂ ਦੀ ਗੱਲ ਨੂੰ।
ਇੱਕ ਬੀਜੇਪੀ ਦਲਿਤ ਵਰਸਜ ਕਿਸਾਨਾਂ ਨੂੰ ਆਹਮੋ ਸਾਹਮਣੇ ਕਰ ਰਹੀ ਹੈ, ਅੰਦਰ ਖਾਤੇ ਮਾਹੌਲ ਪੈਦਾ ਕਰ ਰਹੀ ਹੈ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਉਹ ਤਾਂ ਹੁਣ ਨੂੰ ਕਿੱਦਾਂ ਦੀ ਕਰ ਦਿੰਦੀ, ਐ ਨਹੀਂ ਵੀ ਹੁਣ ਕਰ ਰਹੀ ਹੈ, ਉਹ ਤਾਂ 2021 ਤੋਂ ਲੱਗੀ ਹੋਈ ਹੈ। ਉਹਨਾਂ ਨੇ ਕਿਸਾਨਾਂ ਅੰਦੋਲਨ ਨੂੰ, ਕਿਸਾਨ ਅੰਦੋਲਨ ਨੂੰ ਆਪਦਾ ਮੁੱਖ ਦੁਸ਼ਮਣ ਸਮਝਿਆ। ਕਿਸਾਨ ਮੂਵਮੈਂਟ ਨੂੰ ਤੋੜਨ ਵਾਸਤੇ ਉਹਨਾਂ ਨੇ ਵੀ 2020 ਚ ਵੀ, 2021 ਚ ਵੀ, 2022 ਤੋਂ ਲੈ ਕੇ ਹੁਣ ਤੱਕ ਉਹਨਾਂ ਦਾ ਇਹ ਟ੍ਰੈਂਡ ਚੱਲਦਾ ਆ ਰਿਹਾ ਕਿ ਇਹੀ ਇੱਕ ਮੂਵਮੈਂਟ ਹੈ ਜਿਹੜੀ ਮੋਦੀ ਨੂੰ ਚੈਲੰਜ ਕਰ ਗਈ, ਜਿਹਨੇ ਮੋਦੀ ਨੂੰ ਨੀਵਾਂ ਦਿਖਾਇਆ। ਇਸ ਤਾਕਤ ਨੂੰ ਤੋੜਨ ਵਾਸਤੇ ਉਹਨੇ ਸਾਰੇ ਹੱਥਕੰਡੇ ਪਹਿਲਾਂ ਵੀ ਵਰਤੇ ਨੇ ਤੇ ਹੁਣ ਵੀ ਵਰਤ ਰਹੇ। ਤੇ ਉਹ ਸਾਰੇ ਹੱਥਕੰਡੇ ਜਿਹੜੇ ਪਹਿਲਾਂ ਵਰਤੇ ਨੇ, ਪਹਿਲਾਂ ਹੀ ਫੇਲ ਹੋਏ ਨੇ ਤੇ ਆਉਣ ਵਾਲੇ ਵੀ ਫੇਲ ਹੋਣਗੇ। ਇਹ ਤਾਕਤ ਨੂੰ ਕੋਈ ਤੋੜ ਨਹੀਂ ਸਕਦਾ, ਇਹ ਇਕੱਠੀ ਹੋ।
Thank you. ਤਾਂ ਇਹ ਸਨ ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਵਪਾਰੀ ਵਰਸਜ ਕਿਸਾਨਾਂ ਦੇ ਹੋ ਰਹੇ ਟਕਰਾਅ ਬਾਰੇ ਖੁੱਲ੍ਹ ਕੇ ਆਪਣੀ ਰਾਏ ਰੱਖੀ ਹੈ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਮੈਂ ਗਗਨਦੀਪ ਸਿੰਘ।